ਐਤਕੀ ਤਾਂ ਨਜ਼ਾਰਾ ਹੀ ਆ ਗਿਆ, ਕਣਕ ਝੋਨੇ ਵਾਲੇ ਸਾਰੇ ਘਾਟੇ ਪੂਰੇ ਕਰਤੇ। ਝੋਨੇ ਵੇਲੇ ਤਾਂ ਐਂ ਲੱਗਦੇ ਮਾਰੇ ਗਏ ਜਮਾਂ। ਤੇ ਐਤਕੀ ਦਸ ਪੰਦਰਾਂ ਮਣ ਵੱਧ ਹੋ ਗਈ, ਚੱਲ ਸ਼ੁਕਰ ਆ ਮਹਾਰਾਜ ਦਾ, ਬਰਾਬਰ ਜੇ ਪੱਲਾ ਪੂਰਾ ਹੀ ਪੈ ਗਿਆ।
ਉਹ ਤਾਂ ਯਾਰ ਕਿਹਦੇ ਨਾਲ ਇਕੱਲਾ ਹੀ ਗੱਲਾਂ ਕਰੀ ਜਾਂਦਾ।
ਕਿਵੇਂ ਆ ਬਰਾੜਾ?
ਕੀ ਹਾਲ ਆ?
ਟਾਈਮ ਨਾਲ ਹੀ ਆ ਗਿਆ ਪਤੰਦਰਾ, ਇਹਦਾ ਹਿਸਾਬ ਕਿਤਾਬ ਕਰਨੇ ਆੜਤ ਕੇ ਨਾ, ਕੋਈ ਨਹੀਂ ਦੇ ਦਿਆਂਗੇ, ਠੇਕਾ ਭੱਜਿਆ ਜਾਂਦਾ ਤੇਰਾ।
ਠੇਕਾ? ਮੈਂ ਤਾਂ ਠੇਕੇ ਦੀ ਗੱਲ ਹੀ ਨਹੀਂ ਕੀਤੀ।
ਹੋਰ ਹੋਰ ਕਿਵੇਂ ਅੱਜ ਖੇਤ ਦਾ ਕਿਵੇਂ ਮੂੰਹ ਦੱਸ ਗਿਆ?
ਯਾਰ ਮੇਰਾ ਖੇਤ ਆ, ਮੈਂ ਖੇਤ ਆ ਨਹੀਂ ਸਕਦਾ? ਤੈਨੂੰ ਠੇਕੇ ਤੇ ਦੇਤਾ ਇਹ ਥੋੜਾ ਯਾਰ ਵੀ ਆਉਣਾ ਹੀ।
ਨਹੀਂ ਆਇਆ ਤਾਂ ਐਂ ਤਾਂ ਹੈਗਾ ਹੁਣ ਵਾਧਾ ਬਈ ਵੱਟ ਉੱਤੇ, ਮੈਂ ਤਾਂ ਕਹਿਣਾ ਗੇੜਾ ਮਾਰਿਆ ਕਰਾ, ਸਾਂਝੀ ਵੱਟ ਸੁੱਡੀ ਆਵੇ।
ਹਾਂ,
ਦੇਖ ਲੈ ਇੰਚ ਨਹੀਂ ਵਧਣ ਦਿੱਤੇ ਗਵਾਂਢੀ ਤੇਰੇ, ਇੰਚ ਰਲਾਤਾ ਤੇਰੇ ਨਾਲ।
ਇਹ ਤਾਂ ਹੈ। ਆ ਇੰਚਾਂ ਨਾਲ ਕਿੱਥੇ ਯਾਰ ਜ਼ਮੀਨਾਂ ਬਣਦੀਆਂ, ਇਹ ਤਾਂ ਮਾੜੀਆਂ ਸੋਚਾਂ ਹੁੰਦੀਆਂ ਬੰਦਿਆਂ ਦੀਆਂ ਐ ਵੱਡੀਆਂ।
ਹਾਂ ਉਹ ਤਾਂ ਹੈ। ਹੋਰ ਦੱਸ ਕਿਵੇਂ ਫਿਰ ਅੱਜ? ਤੇ ਉਹ ਦੋ ਕਿੱਲੇ ਛੱਡਿਆ ਤੁਹਾਡੇ ਤੇ ਤੂੜੀ ਬਣਾ ਲਈ ਉੱਥੇ, ਪਸ਼ੂ ਪਸ਼ੂ ਵੇਖ ਲੈ, ਜੇ ਤੇ ਨਹੀਂ ਬਣਾਉਣੀ ਮੈਂ ਚੁਕਾ ਦੇਣਾ।
ਇਹ ਗੱਲਾਂ ਹੀ ਹੋਰ ਕਰੀ ਜਾਂਦਾ। ਮੈਂ ਤਾਂ ਯਾਰ ਹੋਰੋਂ ਆਇਆ ਸੀ ਤੇਰੇ ਕੋਲੇ।
ਹੂੰ ਕਿਵੇਂ ਆਇਆ ਫਿਰ ਇੱਧਰ?
ਯਾਰ ਮੈਂ ਤਾਂ ਨਾ ਖੇਤਾਂ ਦੀ ਜਿਹੜੀ ਹਵਾ ਠੰਡੀ ਯਾਰ ਇਸ ਵੇਲੇ ਮਾਹੌ- ਜਿਹੜਾ ਮਾਹੌਲ ਆ ਨਾ।
ਮਾਹੌਲ ਤਾਂ ਫਿਰ ਬਈ ਪੰਜਾਬ ਵਰਗੀ ਖੇਤਾਂ ਵਰਗੀ ਕਿੱਥੇ ਰੀਸ ਆ।
ਹਾਂ, ਤੇ ਮੇਰਾ ਤਾਂ ਯਾਰ ਜੀ ਕਰਦਾ ਵੀ ਦੁਬਾਰਾ ਖੇਤੀ ਕਰਨ ਨੂੰ, ਤੇ ਸਹੀ ਪੁੱਛੇ ਤਾਂ ਯਾਰ ਹਨਾ।
ਨਹੀਂ ਨਹੀਂ ਬੜਾ ਵਧੀਆ ਬਈ, ਇਹਦਾ ਵਧੀਆ, ਨਾਲੇ ਤੇਰਾ ਸਰੀਰ ਫਿੱਟ ਰਵੇ, ਨਾਲੇ ਆਪਦਾ ਚਾਰ, ਨਾਲੇ ਤੇਰੇ ਜਵਾਕਾਂ ਨੂੰ ਪਤਾ ਲੱਗੇ, ਤਾਂ ਬਹੁਤ ਵਧੀਆ ਸੋਚ ਆ ਤੇਰੀ।
ਹੂੰ ਹੋਰ ਯਾਰ ਮੈਂ ਤਾਂ ਹੂੰ
ਇਹ ਮੁੜਨਾ ਹੀ ਪੈਣਾ ਸਾਰਿਆਂ ਨੂੰ। ਠੇਕੇ ਤੇ ਕਿੰਨਾ ਕੁ ਚਿਰ ਲਾਵੇਂਗਾ?
ਤੇ ਰੁਕ ਮਾੜਾ ਜਿਹਾ, ਗੱਲ ਤਾਂ ਸੁਣ।
ਹੂੰ ਹੁਣ ਦੱਸ।
ਉਹ ਮੈਂ ਤੈਨੂੰ ਐਂ ਕਹਿੰਦਾ, ਗੱਲ ਤਾਂ ਸੁਣ ਲੈ, ਠਰਮਾ ਤਾਂ ਰੱਖ ਮਾੜਾ ਜਿਹਾ।
ਹੂੰ
ਤੇ ਮੈਂ ਤਾਂ ਯਾਰ ਐਂ ਕਹਿੰਦਾ ਸੀਗਾ ਵੀ ਸਾਈ ਭਰਾਵਾ ਆਪਦੀ ਜਿਹੜੀ ਹੈਗੀ ਆ ਲੈ ਜਾ ਵਾਪਸ।
ਸਾਈ ਬਈ ਕਿਉਂ
ਹਾਂ, ਮੈਂ ਤਾਂ ਹੁਣ ਤੋਂ ਹੀ ਕਰਨੀ ਆ ਬਾਈ, ਖੇਤੀ ਸਟਾਰਟ ਕਰਨੀ ਮੈਂ।
ਪਤੰਦਰਾ? ਐਤਕੀ ਤਾਂ ਮੈਂ ਸਾਰਾ ਲਿਖ ਲਿਖਾ ਕਰੀ ਬੈਠਾ ਤੇ ਮੈਂ ਤਾਂ ਵਾਹਣ ਵੀ ਨਹੀਂ ਕਿਸੇ ਦਾ ਲਿਆ। ਇਹ ਇਹਦਾ ਹੁਣ ਕਿਵੇਂ, ਇਹ ਜੇ ਤੇਰਾ ਇੱਕੇ ਦਾ ਮਨ ਕਿਵੇਂ ਬਣ ਗਿਆ ਸਾਈ ਵਾਸਤੇ ਵੀ ਮੈਂ ਸਾਈ ਮੜਾ ਮੋੜ ਦਿਆਂ?
ਮੈਨੂੰ ਨਹੀਂ ਪਤਾ ਭਰਾਵਾ, ਤਿਹੱਤਰ ਤਿਹੱਤਰ ਮਣ ਦੀਆਂ ਕਣਕਾਂ ਨਿਕਲੀਆਂ ਤੁਹਾਡੀਆਂ, ਪਝੱਤਰ ਪਝੱਤਰ ਦੀਆਂ।
ਅੱਛਾ,
ਹਾਂ, ਤੇ ਇੰਨਾ ਇੰਨਾ ਭਰਾਵਾ ਕਣਕ ਨਿਕਲੀ ਐ।
ਤੈਨੂੰ ਕਿਹਨੇ ਕਹਦਾ ਪਝੱਤਰ ਮਣ ਝੜ ਗਈ?
ਤੇ ਯਾਰ ਮੈਨੂੰ ਪਤਾ ਨਹੀਂ, ਤੇਰੇ ਨਾਲ ਦੇ ਦਾ ਰੌਲਾ ਪਾਈ ਜਾਂਦਾ ਸਾਰੇ।
ਐਤਕੀ ਸੱਠ ਪੈਂਹਠ ਮਣ ਕਣਕ ਚੜੀ ਆ, ਅੱਗੇ ਚਾਲੀ ਚੜੀ ਆ, ਐਤਕੀ ਪੰਦਰਾਂ ਵੀਹ ਮਣ ਵੱਧ ਝੜ ਗਈ।
ਯਾਰ ਮਣ ਦਾ ਵੱਧ ਜੜੀ ਆ ਆ ਦੋ।
ਪਝੱਤਰ ਮਣ ਵੱਧ ਉਹ ਜੇ ਝੋਨਾ ਬਈ, ਝੋਨਾ ਝੋਨਾ ਤੀਹ ਚਾਲੀ ਮਣ ਉੱਡ ਗਿਆ। ਅੱਗੇ ਬਈ ਕਮਾ ਸੌ ਨੱਬੇ ਮਣ ਝੜਦਾ ਸੀ, ਐਤਕੀ ਪੰਜਾਹ ਪਚਵੰਜਾ ਮਣ ਝੜਿਆ ਤੇ ਬਾਸਮਤੀ ਝੜੀ ਤੀਹ ਪੈਂਤੀ ਮਣ।
ਮੈਨੂੰ ਝੋਨੇ ਦਾ, ਮੈਨੂੰ ਬਾਈ ਝੋਨੇ ਦਾ ਨਹੀਂ ਪਤਾ ਮੇਰੀ ਬਾਈ। ਮੈਂ ਪਾਗਲ ਨਹੀਂ, ਕੈਲਕੂਲੇਟਰ ਕਰਕੇ ਆਇਆ
ਤੂੰ ਐਤਕੀ ਪਤੰਦਰਾ ਕਿਤੇ ਸੁਣ ਲਿਆ ਕਣਕ ਦੇ ਝਾੜ ਚੰਗੇ ਆ ਤੇ ਤੂੰ ਮੂੰਹ ਚੱਕ ਕੇ ਤੇ ਕਰ ਲੇਗਾ ਐ ਲੈ ਤੂੰ ਮੇਰਾ ਲਿਖ ਲਿਖਾ ਕਰਿਆ, ਸਾਈ ਮੈਂ ਫੜਾਈ ਤੀਹ ਹਜ਼ਾਰ ਰੁਪਇਆ ਤੇ ਪ੍ਰਨੋਟ ਹੀ ਹੁੰਦਾ ਭਰਾਵਾ, ਜਵਾਨ ਹੋਈ ਆ ਤੇਰੀ ਬੰਦੇ ਲੈ ਜਵਾਨ ਲੈ, ਇਹ ਕਾਹਦੀ ਐ?
ਯਾਰ। ਲੈਲ ਖਾਨ ਨੂੰ ਯਾਰ ਤੂੰ ਐ ਪ੍ਰਨੋਟ ਤਾਂ ਨਹੀਂ ਭਰ ਲਿਆ ਯਾਰ? ਮੇਰਾ ਵਾਹਣ ਆ, ਜਵਾਨ ਕੋਈ ਨਹੀਂ, ਵੇਖ ਲਾਂਗੇ ਤੂੰ। ਮੈਂ ਤੈਨੂੰ ਦੱਸਤਾ, ਮੈਂ ਬੰਦਿਆਂ ਨੂੰ ਕਹੀ ਜਾਂਦਾ ਹੁਣ ਭਰੱਪੇ ਤੌਰ ਤੇ, ਠੀਕ ਹੈ ਨਾ? ਦੋਨੇ ਆਏ ਸੀ ਆਪਦਾ ਘਰੇ।
ਪਰ ਆਪੇ ਬਈ ਬੰਦੇ ਸੱਦ ਲਾ,
ਯਾਰ ਮੈਂ ਬੰਦੇ ਕਿਉਂ ਸੱਦਾ, ਤੂੰ ਸੱਦ ਲਈ ਜਿਹੜੇ ਸੱਦਣੇ ਆ, ਨਾਲੇ ਮੇਰਾ ਬੰਦੇ ਹੀ ਕਰ ਲੈਣਗੇ।
ਮੈਂ ਤਾਂ ਸੱਦੂਗਾ ਹੀ, ਮੈਂ ਵਾਹਣ ਅਗਲੇ ਸਾਲ ਕਰ ਲਈਗਾ ਤੂੰ, ਉਹੀ ਤੇਰਾ ਵਾਹਣ ਕਿਹੜਾ ਭੱਜਿਆ ਜਾਂਦਾ। ਜਾਂ ਤੂੰ ਮੈਨੂੰ ਦੋ ਮਹੀਨੇ ਪਹਿਲਾਂ ਦੱਸਦਾ, ਮੈਂ ਉਹਦਾ ਵਾਹਣ ਹੁਣ ਵਾਹਣ ਸਾਰੇ ਲੱਗ ਗਏ ਵੀ ਮੈਂ ਕਿੱਥੋਂ ਲਊ, ਮੇਰੇ ਆਪਦੇ ਦੋ ਕਿੱਲੇ ਵਾਹਣ ਦੇ।
ਮੇਰੀ ਗੱਲ ਸੁਣ ਲਾ, ਬਹੁਤ ਤੇਰਾ ਢਿੱਡ ਨਹੀਂ ਭਰਦਾ, ਮੈਨੂੰ ਪਤਾ ਲੱਗ
ਢਿੱਡ ਭਰਾਵਾ ਕੀ ਪੂਰਾ ਪੱਲਾ ਹੀ ਪਿਆ, ਚਾਲੀ ਪੰਤਾਲੀ ਮਣ ਝੋਨਾ ਚੜਿਆ, ਐਤਕੀ ਕਣਕ ਚੱਲ ਪੰਦਰਾਂ ਵੀਹ ਮਣ ਵੱਧ ਹੋ ਗਈ।
ਯਾਰ ਹੋਈ ਆ ਨਾ ਫਿਰ, ਤੇ ਹੋਈ ਆ ਬਸ ਠੀਕ।
ਤੇ ਉਹੀ ਬਈ ਤੂੰ ਐਂ ਕਰਦਾ ਟਰਾਲੀ ਲਿਆਉਂਦਾ, ਵਿੱਚੋਂ ਟਰਾਲੀ ਜਿਹੜੀ ਵੱਧ ਸੀ ਉਹ ਲੈ ਜਾਂਦਾ, ਫੇਰ ਤਾਂ ਖੁਸ਼ ਸੀ। ਤੂੜੀ ਤੈਨੂੰ ਅੱਧੀ ਛੱਡੀ ਬੈਠਾ,
ਤੇਰੇ ਨਾਲ ਗੱਲ ਹੋਈ ਸੀਗੀ ਪਹਿਲਾਂ ਵੀ ਤੂੜੀ ਮੈਂ ਬਣਾਉਂਗਾ, ਠੀਕ ਆ?
ਤੇਰੇ ਪਸ਼ੂ ਨਹੀਂ ਲੈ। ਮੈਂ ਕਿਹੜਾ ਯਾਰ ਮਨਾ ਕੀਤਾ ਬਣਾ ਦੀ ਤੈਨੂੰ, ਮੈਂ ਆਖੀ ਨਾ ਬਣਾ ਲਾ ਉਹਨੂੰ ਚੱਕ ਲਾ।
ਯਾਰ।
ਜਿਹੜਾ ਭਰਾ ਸਾਈ ਵਾਲਾ ਯਾਰ, ਤੂੰ ਮੈਨੂੰ ਕਿਉਂ ਮਾਰਦਾ ਗਰੀਬ ਬੰਦੇ ਨੂੰ?
ਤੂੜੀ
ਐਤਕੀ ਮੇਰਾ ਜਮਾ ਤਿੰਨ ਸਾਲ ਹੋ ਗਏ ਕਣਕ ਚਾਲੀ ਮਣ ਨਿਕਲਦੀ ਨੂੰ, ਐਤਕੀ ਤੀਜੇ ਚੌਥੇ ਸਾਲ ਆ ਕੇ ਰੱਬ ਨੇ ਸੁਣੀ ਐ, ਐਤਕੀ ਜਾ ਕੇ ਮਾੜੀ ਮੋਟੀ ਸੱਠ ਮਣ ਕ੍ਰਾਸ ਕੀਤਾ।
ਤੂੜੀ ਨੂੰ ਉਹ ਫਿਰ ਮੇਰਾ ਤਾਂ ਕੋਈ ਕਸੂਰ ਨਹੀਂ ਇਹ 'ਚ, ਮੇਰਾ ਜੀ ਕਰਦਾ ਯਾਰ, ਮੈਂ ਨਹੀਂ ਬਾਤ ਦੇਣਾ ਵਾਣ, ਮੈਂ ਨਹੀਂ ਦੇਣਾ ਵਾਣ, ਬਸ ਗੱਲ ਨਿਬੜ ਗਈ।
ਤੇ ਮੇਰਾ ਕੀ ਕਸੂਰ ਆ ਇਹਦਾ? ਤੇ ਵਾਣ ਤੂੰ ਉਦੋਂ ਸਾਈ ਕਾ ਤੂੰ ਉਦੋਂ ਚਿੱਟੇ ਪਾ ਕੇ ਫੜ ਲਈ ਸੀ, ਅੱਸੀ ਹਜ਼ਾਰ ਨੂੰ ਤੈਨੂੰ ਮੈਂ ਦੇਈ ਬੈਠਾ। ਮੈਨੂੰ ਕੀ ਆਈ ਦਸ ਅੱਗੇ ਮੈਨੂੰ ਨਿਕਲਦਾ ਨਿਕਲਦਾ ਹੀ ਨਹੀਂ ਸੀਗਾ।
ਉਦੋਂ ਤੁਸੀਂ ਰੋਣ ਲੱਗ ਜਾਂਦੇ ਆ, ਨਿਕਲਦਾ ਕੁਛ ਨਹੀਂ, ਅੱਸੀ ਹਜ਼ਾਰ ਨੂੰ ਕਿੱਥੇ ਬਚਦਾ।
ਅੱਗੇ ਦਸ ਹਜ਼ਾਰ ਰੁਪਇਆ ਬਚਦਾ ਕਿੱਲੇ ਦਾ, ਐਤਕੀ ਪੰਦਰਾਂ ਬਾਜੂ ਪੰਜ ਹਜ਼ਾਰ ਤੇ ਲੈਣੀ ਆ ਭਰਾਵਾ।
ਫਿਰ ਤੁਸੀਂ ਅੱਸੀ ਫਿਰ ਤੂੰ ਐ ਕਿ ਅੱਸੀ ਅੱਸੀ ਹਜ਼ਾਰ ਨੂੰ ਠੇਕੇ ਤੇ ਲਿਆਈ ਕਿਉਂ ਫਿਰ ਨਾ ਲੈਂਦੇ?
ਦੋ ਕਿੱਲਿਆਂ ਤੇ ਕੀ ਕਰੀਏ ਅਸੀਂ?
ਨਹੀਂ ਨਹੀਂ, ਮੈਂ ਤੁਹਾਨੂੰ ਦੱਸਤਾ ਵੀਰੇ, ਮੈਂ ਤੈਨੂੰ ਯਾਰ ਇੱਕ ਵਾਰੀ ਕਹਤਾ, ਠੀਕ ਆ, ਜੋ ਮਰਜ਼ੀ ਕਰ ਲਾ
ਦੋ ਮਣ ਮੈਂ ਉੱਥੇ ਹਬੋਰ ਦੇ ਆਇਆ ਜਿਹਦੇ ਕਣਕ ਅੱਗ ਮੱਚੀ ਸੀ, ਮੈਂ ਚੱਲ ਗਰੀਬ ਬੰਦੇ ਨੂੰ
ਯਾਰ। ਇਹ ਕੱਲ ਨੂੰ ਤੂੰ ਹੋਰ ਵੰਡ ਦੇ, ਤੂੰ ਸਾਰੀ ਵੰਡ ਦੇ, ਮੈਨੂੰ ਠੇਕਾ ਲਿਆ ਬੱਚੀ ਯਾਰ, ਤੂੰ ਨਾ ਕਿਉਂ ਦੇ ਗਿਆ ਬਈ?
ਉਹ ਦੇਣਾ ਹੀ ਆ, ਉਹਦਾ ਹੋਰ ਕੌਣ ਸਾਥ ਦੇਵੇ? ਵੀਹ ਕਿੱਲੇ ਮੱਚ ਗਈ ਉਹਦੀ। ਤੂੰ ਭਰਾਵਾ ਐ ਕਰ, ਮੈਂ ਐ ਨਹੀਂਗਾ, ਸਾਈ ਦਿੱਤੀ ਹੈ ਤੀਹ ਹਜ਼ਾਰ ਰੁਪਇਆ, ਬੰਦੇ ਇਕੱਠੇ ਕਰ ਤੇ ਸਾਈ ਡਬਲ ਮੜਾਉਂਗਾ।
ਐ ਤਾਂ ਫਿਰ ਮੈਂ ਬੰਦੇ ਇਕੱਠੇ ਨਹੀਂ ਕਰ, ਬਾਂਹ ਚ ਨਾ ਵੜੀ। ਮੈਂ ਤੈਨੂੰ
ਤਾਂ ਸੱਠ ਹਜ਼ਾਰ ਡਬਲ ਮੜਾਉਂਗਾ, ਬੰਦੇ ਇਕੱਠੇ ਕਰ।
ਮੈਂ ਡਬਲ ਦੇ ਦੂੰਗਾ, ਸਾਈ ਆਪਦੀ ਲੈ ਲਈ।
ਹਾਂ, ਡਬਲ ਦੇ ਦੇਗਾ ਤੇ ਫੇਰ
ਮੇਰੀ ਗੱਲ ਸੁਣ ਲੈ, ਭੱਜ ਨਾ ਮੈਂ ਤੇਰੇ ਕੋਲ। ਹਾਂ, ਡਬਲ ਦੇ ਦੂੰਗਾ ਮੈਂ, ਮੈਂ ਡਬਲ ਦੇ ਦੂੰਗਾ, ਮੈਨੂੰ ਕੋਈ ਚੱਕਰ
ਉਹ ਕਿਉਂ ਆਦਾ ਨੁਕਸਾਨ ਕਰਾਉਣਾ ਤੀਹ ਹਜ਼ਾਰ ਦਾ? ਡਬਲ ਦੇ ਕੇ ਉਹੀ ਤੀਹ ਹਜ਼ਾਰ ਰੁਪਇਆ ਤੈਨੂੰ ਇਹ ਚੋਂ ਬਚਣਾ ਨਹੀਂਗਾ ਤੈਨੂੰ।
ਕੋਈ ਕੁਛ ਨਹੀਂ ਹੁੰਦਾ।
ਠੇਕਾ ਆਪਦਾ ਫੜ ਲੈਣਾ ਨਾ, ਸੰਦ ਲੈ ਲੇਗਾ ਸਾਰੇ,
ਮੈਂ ਨਵੇਂ ਟਰੈਕਟਰ ਲੈ ਲੂੰਗਾ, ਮੈਂ ਜਮਾਂ ਨਵਾਂ ਟਰੈਕਟਰ ਕਢਾ ਕੇ ਲਿਆਉਂਗਾ।
ਕਿੱਲਾ ਵਿਕੂਗਾ, ਸਾਰੇ ਸੰਦ ਬਹੁਤ ਮਹਿੰਗੇ ਆ ਹੁਣ, ਉਹ ਉਹ ਟਾਈਮ ਵਾਲਾ ਨਹੀਂ ਰਹਿ ਗਿਆ ਬਈ ਸੀਲਰ ਲੈ ਲਾਂਗੇ ਆਪੇ ਪੁਰਾਣੇ ਲੈ ਲੇਗਾ।
ਐਵੇਂ ਵਿਕੂਗਾ ਕਿੱਲਾ ਬਥੇਰਾ ਤੁਹਾਨੂੰ। ਆਹ ਕਿਸ਼ਤਾਂ ਤੇ ਕਢਾ ਕੇ ਲਿਆਊਂ, ਮੈਂ ਕਿਸ਼ਤ ਭਰ ਦੂੰਗਾ। ਕਿਆ ਤੂੰ ਨਹੀਂ ਲਿਆ ਨਵਾਂ ਟਰੈਕਟਰ ਕਿਸ਼ਤਾਂ ਤੇ?
ਤੇ ਮੈਂ ਤਾਂ ਲਿਆ, ਮੈਂ ਆਪਦੀ ਕਮਾਈ ਕਰਦਾ, ਪੱਚੀ ਕਿੱਲੇ ਆ ਠੇਕੇ ਦੇ ਮੇਰੇ ਕੋਲੇ।
ਤੇ ਮੈਂ ਵੀ ਮਿਹਨਤ ਕਰੂੰਗਾ, ਮੈਂ ਵੀ ਮਿਹਨਤ ਕਰੂੰਗਾ।
ਮਿਹਨਤ ਕਰੇਗਾ ਕਦੋਂ? ਹੁਣ ਝੋਨਾ ਕਿਹੜਾ ਬੀਜੇਗਾ ਦੱਸ?
ਤੇ ਮੈਂ ਹੁਣ ਤਾਂ ਹੀ ਤਾਂ ਤੈਨੂੰ ਬਾਹਰ ਕੱਢਿਆ ਬਾਂਹ ਚੋਂ, ਹੁਣ ਮੈਂ ਤੈਨੂੰ ਦੇਣਾ ਹੀ ਨਹੀਂ ਵਾਹਣ।
ਆ ਜਮਾ ਮੌਕੇ ਤੇ ਆ ਗਿਆ ਤੂੰ ਅੱਜ, ਤੂੰ ਮਹੀਨਾ ਦੋ ਮਹੀਨਾ ਪਹਿਲਾਂ ਦੱਸ ਦਿੰਦਾ ਮੈਨੂੰ।
ਤੇ ਬਾਈ ਜੀ ਦੇਣਾ ਹੀ ਨਹੀਂ, ਮੈਂ ਦੇਣਾ ਹੀ ਨਹੀਂ ਵਾਹਣ ਤੈਨੂੰ ਜਦੋਂ ਕਹਤਾ ਯਾਰ।
ਉਹ ਪਤੰਦਰਾ ਆਪ ਡੁੱਬੇਗਾ ਨਾਲੇ ਮੈਨੂੰ ਡੁੱਬੇਗਾ। ਹੁਣ ਜੇਬ ਚ ਪਾ ਲੈਣਾ, ਅਗਲੇ ਸਾਲ ਤੈਨੂੰ ਮੈਂ ਸਾਰਾ ਕੁਝ ਵਜਾਊਂਗਾ, ਮੇਰੇ ਸੰਦ ਲੈ ਲਈ, ਸਾਰਾ ਕੁਝ ਮੇਰਾ ਲੈ ਲਈ, ਮੈਂ ਨਾਲ ਲਾ ਕੇ ਤੈਨੂੰ ਪਨੀਰੀ ਨਹੀਂ ਤੇ ਇੱਥੋਂ ਹੋਣੀ, ਪਨੀਰੀ ਪੀਲੀ ਪਈ ਜਾਊਗੀ ਤੇਥੋਂ।
ਉਹ ਸਭ ਕੁਛ ਹੋ ਜਾਂਦਾ ਜੱਟਾਂ ਤੋਂ ਕੁਛ ਵੀਰਾਂ ਨਹੀਂ, ਐਵੇਂ ਮੈਨੂੰ ਨਾ ਸਿਖਾ।
ਵੀਰਾਂ ਨਹੀਂ, ਤੈਨੂੰ ਦਸ ਪੰਦਰਾਂ ਸਾਲ ਹੋ ਗਏ ਬਾਈ, ਮੈਨੂੰ ਪਤਾ ਬਹੁਤ ਆ, ਉਹ ਤੁਹਾਡੇ ਬੁੜੇ ਕਰਦੇ ਸੀ, ਤੂੰ ਨਹੀਂ ਕਰਾਈ ਸੀ, ਤੂੰ ਚੰਡੀਗੜ੍ਹੋਂ ਆ।
ਸਾਡੀਆਂ ਜ਼ਮੀਨਾਂ ਹੀ ਲੈ ਕੇ ਠੇਕੇ ਤੇ ਤੁਸੀਂ ਕਰਦੇ ਆ ਬਾਈ, ਇੰਨਾ ਨਾ ਸਿਆਣਾ। ਤੇ ਫਿਰ ਯਾਰ ਕੁਛ ਵੀ ਮੈਂ ਮੈਂ ਸਿੱਖ ਲੂੰਗਾ
ਚੱਲ ਮੇਰੀ ਸਾਈ ਲਿਆ ਯਾਰ, ਮੈਂ ਤਾਂ ਹੋਰ ਐਤਕੀ ਘੱਟ ਸਹੀ ਯਾਰ, ਪਰ ਤੈਨੂੰ ਪਤਾ ਲੱਗ ਜੂਗਾ ਤੈਨੂੰ।
ਸਾਈ, ਪਤਾ ਕੋਈ ਨਹੀਂ ਲੱਗਿਆ, ਤੂੰ ਸਾਈ ਲੈ ਲਾ ਆ ਐਵੇਂ ਬਿਨਾਂ ਗੱਲ ਤੋਂ ਗੱਲਾਂ ਥੋੜੀਆਂ ਐ ਕੋਈ ਤੇਰੀਆਂ।
ਹਾਂ ਲਿਆ ਬਸ ਸਾਈ ਫੜਾ ਜੀ, ਮੈਂ ਲੈਫਟ ਜੀ ਕਰੀ ਪਈ ਲੈ ਜੀ। ਉਹ ਪਤੰਦਰਾ ਇੰਨਾ ਲਾਲਚ ਥੋੜਾ ਐਤਕੀ ਦਸ ਮਣ ਕਾਣੇ ਠੇਕੇ, ਗੱਲ ਸੁਣ, ਖੁਸ਼ ਹੋ ਐਤਕੀ ਥਾਪੀਆਂ ਮਾਰਨੀਆਂ ਬਈ ਠੇਕੇਦਾਰਾ ਤੈਨੂੰ ਚਾਰ ਪੈਸੇ ਵੱਧ ਬਣ ਗਏ ਤੈਨੂੰ।
ਆ ਮੈਂ ਨਹੀਂ ਕਰਚਿਆਂ ਚ ਆ ਸਾਰੀਆਂ ਕਰਚਿਆਂ ਨੇ। ਹਾਂ
ਤੇ ਪਤੰਦਰੋ ਤੁਸੀਂ ਮੇਰੀ ਸਾੜਾ ਕਰੀ ਜਾਂਦੇ ਤਾਂ ਕਿ ਮੇਰੇ ਚੰਗੇ ਥਾਂ ਨਹੀਂ ਲੱਗਦੇ।
ਉਹ ਤੂੰ ਇੱਧਰ ਆਇਆ ਯਾਰ, ਮੇਰੇ ਕਰਚੇ ਵੱਜਦੇ ਆ ਭਰਾਵਾ, ਇੱਧਰ ਆ ਗੱਲ ਕਰ।
ਵੱਜਦਾ ਘਰ 'ਚ ਇਹ ਤਾਂ ਹਜੇ ਸੱਪ ਵੀ ਵੜਨਗੇ ਤੇਰੇ ਪੈਰਾਂ 'ਚ।
ਵੜਨਗੇ ਸੱਪ ਹੈ ਤਾਂ ਯਾਰ ਔਖੀ ਤੇ ਕਿਵੇਂ ਕਰਗੇ ਯਾਰ ਬਾਊ।
ਪਤੰਦਰਾ ਗੱਲ ਸੁਣੋ, ਤੁਸੀਂ ਲੋਕ ਆਈ ਐ ਸੱਤਰ ਅੱਸੀ ਹਜ਼ਾਰ ਰੁਪਇਆ ਫੜ ਕੇ ਜੇਬ 'ਚ ਪਾ ਲੈਣਾ ਘਰੇ ਬੈਠੇ, ਅਸੀਂ ਇੱਥੇ ਦਸ ਪੰਦਰਾਂ ਹਜ਼ਾਰ ਰੁਪਏ ਪਿੱਛੇ ਸੀਰੀ ਲੱਗਿਆ ਤੁਹਾਡੇ, ਅਸੀਂ ਨਹੀਂ ਲੈਂਦੇ, ਸਾਡਾ ਸਰਦਾ ਨਹੀਂ, ਦੋ ਕਿੱਲੇ ਗਾਂ ਜਵਾਕ ਪੜਾਉਣੇ, ਚੱਲ ਆਏ ਆ ਦਸ ਕਿੱਲਿਆਂ ਚੋਂ ਕੋਈ ਲੱਖ ਰੁਪਇਆ ਡੇਢ ਲੱਖ ਬਚ ਜਾਂਦਾ। ਤੇ ਤੁਸੀਂ ਐਤਕੀ ਕਣਕ ਚੌਥੇ ਸਾਲ ਹੋਈ ਐ, ਐਤਕੀ ਤੁਸੀਂ ਪਹਿਲੀ ਗੱਲ ਠੇਕਾ ਚੱਕਤਾ ਲੋਕਾਂ ਨੇ
ਯਾਰ ਅਸੀਂ ਨਹੀਂ ਚੱਕਿਆ ਠੇਕਾ, ਤੁਸੀਂ ਚੱਕਿਆ। ਤੂੰ ਤੁਹਾਡੇ ਨਾਲ ਦੇ ਕਹਿ ਗਏ ਵੀ ਪਝੱਤਰ ਮਣ ਨਿਕਲੀ ਆ ਦੱਸ, ਤੇ ਮੈਂ ਹੁਣ ਕੀ ਕਰਾਂ ਫਿਰ ਇੱਥੇ?
ਯਾਰ, ਉਹੀ ਉਹ ਫੁਕਰਿਆਂ ਕਰਕੇ ਬਈ ਉਹਨਾਂ ਦਾ ਆਪਦਾ ਵਾਹਣ ਹੈਗਾ ਦਸ ਦਸ ਕਿੱਲੇ, ਉਹਦਾ ਨਾਂ ਠੇਕੇ ਤੇ ਲੈਣਗੇ ਸਰਜੂ। ਮੇਰੇ ਜਿਹੜੇ ਛੋਟੇ ਕਿਸਾਨਾਂ ਸੀ ਤੁਹਾਡੇ ਤੇ ਆਸ ਰੱਖਣੀ ਆ।
ਤੂੰ ਅਗਲੇ ਸਾਲ ਕਰਨੀ, ਤੇਰੇ ਮੈਂ ਨਾਲ ਸਾਰਾ ਕੁਝ ਵਹਾਊਂਗਾ, ਟਰੈਕਟਰ ਮੇਰਾ ਲੈ ਲਈ, ਨਾਲ ਲੱਗੂਗਾ। ਐਤਕੀ ਸਾਲ ਬਾਈ ਬਣ ਕੇ ਵਾਹ ਲੈਂਦੇ, ਮੈਂ ਕਿਤੇ ਵਾਹਣ ਨਹੀਂ ਲਿਆ, ਹੋਰ ਪਾਸੇ ਵਾਹਣ ਨਹੀਂ ਮਿਲਦਾ।
ਫਿਰ ਮੈਨੂੰ ਮੈਂ ਠੇ ਠੇਕਾ ਵੱਧ ਲਊਂਗਾ, ਦੋ ਹਜ਼ਾਰ ਤਿੰਨ ਹਜ਼ਾਰ ਵਧਾਊਂਗਾ ਕਿੱਲੇ ਵਿੱਚ।
ਤੇ ਫੇਰ ਢੱਡ ਭਰ ਜੂਗਾ।
ਢਿੱਡ ਤੇਰਾ ਭਰ ਗਿਆ ਫਿਰ, ਤੂੰ ਤੇਰਾ ਤਾਂ ਭਰਦੇ ਨੀ, ਭਾਵੇਂ ਅੱਸੀ ਤੇ ਆ ਜਾਏ।
ਮੇਰਾ ਤਾਂ ਯਾਰ ਚਾਰ ਸਾਲਾਂ ਬਾਅਦ ਦਾ ਲੱਗਿਆ ਇਹਦਾ। ਤੂੰ ਐਤਕੀ ਤੁਹਾਡਾ ਕਦੋਂ ਦਾ ਵਾਹਣ ਵਾਹਣ ਵੇਲਾ ਕਿਸੇ ਨੂੰ ਗਵਾਂਢੀ ਨੂੰ ਨਹੀਂ ਵੱਢਣ ਦਿੱਤਾ, ਸਾਰਾ ਕੰਪਿਊਟਰ ਕਰਾਇਆ, ਰੂੜੀ ਮੈਂ ਪਾਈ, ਇਹ ਚ ਰੇਹ ਘੱਟ ਮੈਂ ਪਾਈ, ਆਪਦਾ ਵਾਹਣ ਸਮਝ ਕੇ ਕੋਈ ਦਰਖਤ ਵੇਖ ਕੇ ਨਹੀਂ ਲਾਏ ਤੁਹਾਡੇ ਵਾਹਣ ਚ ਮੈਂ।
ਇਹ ਕਾ ਪਾਦਾ ਸਿਆਪਾ ਪਪੂਲਰ ਲਾ ਤੇ।
ਇਹ ਤੁਹਾਡੀ ਆਮਦਨ ਬਣੀ ਆ, ਮੈਂ ਥੋੜਾ ਵੱਢ ਕੇ ਲੈ ਕੇ ਆਣਾ, ਮੈਂ ਲਾ ਤੇ ਮੈਂ ਕਿਹਾ ਚੱਲ ਕੋਈ ਚਾਰ।
ਉਹ ਐਵੇਂ ਯਾਰ ਉਦੋਂ ਕਹਿਦਾ ਕਰਦੇ, ਮੈਂ ਤਾਂ ਲਾਉਂਦਾ ਨਹੀਂ ਸੀਗਾ।
ਇਹ ਤੁਹਾਡੀ ਬੁੜੀ ਨੇ ਲਵਾਏ ਆ, ਇਹ ਕਹਿੰਦੀ ਬਾਲਣ ਹੈ ਨਹੀਂਗਾ।
ਆਹ ਬੁੜੀ ਨੇ ਲਵਾਏ ਆ ਫਿਰ ਪੰਗੇ ਤਾਂ ਤੂੰ ਨਾਲ ਹੀ ਤੂੰ ਟੋਏ ਪੜ ਪੜ ਲਵਾਉਂਦਾ ਇਹ।
ਮੈਂ ਤਾਂ ਲਵਾਉਣੀ ਆ, ਮੈਂ ਤਾਂ ਵਾਹਣ ਦੇ ਲਾਲਚ ਨੂੰ ਕਰਦਾ ਯਾਰ ਤੁਹਾਡੇ ਚਾਰ ਵੀ ਵਾਹਣ ਮੈਨੂੰ ਸਾਲ ਹੋਰ ਦੇ ਦੇਣਾ।
ਇੰਨਾ ਇਹ ਤਾਂ ਚੱਲ ਯਾਰ ਆਮਦਨ ਤਾਂ ਚੱਲ
ਤੂੰ ਠੇਕਾ ਲੈ ਲਈ ਯਾਰ, ਦੋ ਹਜ਼ਾਰ ਕਹਿਣਾ, ਅੱਸੀ ਜਾਂ ਬਿਆਸੀ ਲੈ ਲਈ ਤੂੰ, ਪਰ ਜੇ ਤੇਰਾ ਢਿੱਡ ਭਰ ਜੂ। ਪਰ ਇਹ ਲਾਲਚ ਤੁਹਾਡਾ ਮਾੜਾ ਲੋਕਾਂ ਦਾ, ਇਹ ਸਾਲ ਦੋ ਸਾਲ ਹੀ ਆ ਠੇਕੇ ਤੇ ਪੈਲੀਆਂ, ਮੁੜ ਕੇ ਤੁਹਾਨੂੰ ਆਪ ਨੂੰ ਆ ਪਜਾਮੇ ਚੜਾਉਣੇ ਪੈਣਗੇ ਤੇ ਤਿਲਕ ਤਿਲਕ ਕੇ ਡਿੱਗੀ ਜਾ ਕਰੋਗੇ ਝੋਨੇ ਚ ਤੁਸੀਂ।
ਮੈਂ ਮੈਂ ਤਾਂ ਲਾਉਂਗਾ। ਤੁਸੀਂ ਤੁਸੀਂ ਆਪ ਵਧਾਇਆ, ਅਸੀਂ ਵਧਾਇਆ ਠੇਕਾ ਯਾਰ, ਤੁਸੀਂ ਵਧਾਇਆ, ਸਾਨੂੰ ਕਹਿਣ ਲੱਗ ਜਾਂਦੇ ਤੁਸੀਂ ਫਿਰ।
ਮੈਂ ਮੰਨਦਾ ਸਾਡੇ ਜਿਹੜੇ ਫੁਗਰੇ ਹੈਗੇ ਆ ਹੁਣ ਪਝੱਤਰ ਮਣ ਵਾਲੇ, ਪਝੱਤਰ ਮਣ ਕਿਹਦੇ ਨਹੀਂ ਚੜੀ ਐਤਕੀ, ਸੱਠ ਪੈਂਹਠ ਮਣ ਜ਼ਰੂਰ ਚੜੀ ਆ।
ਫਿਰ ਝੂਠ ਹੈ ਇਹ, ਝੂਠ ਆ ਪਝੱਤਰ ਮਣ ਵਾਲਾ।
ਹੈਂ ਝੂਠ ਆ ਮੇਰੇ ਸਾਰੀ ਆੜਤਕਾ ਜਾਣਦਾ ਹੀ, ਤੁਹਾਡਾ ਵੀ ਆੜਤਕਾ ਉਹੀ ਹੁੰਦਾ ਸੀ ਪਹਿਲਾਂ, ਜਾ ਕੇ ਉਹਨੂੰ ਪੁੱਛ ਲਾ, ਘਰੇ ਇੱਕ ਡਰਮ ਭਰਿਆ ਉਹ ਗਿਣ ਲਾ ਤੇ ਦੂਜੀ ਵੇਖ ਲਾ।
ਫਿਰ ਕੀ ਫਾਇਦਾ ਝੂਠ ਮਾਰਨ ਦਾ ਤੁਹਾਨੂੰ
ਉਹ ਮੈਂ ਕਿਹੜੇ ਮਾਰਦਾ ਭਰਾਵਾ, ਉਹ ਮਾਰਦੇ ਪਾਡੇ ਫੁਕਰੇ ਮਾਰਦੇ ਆ ਭਰਾਵਾ, ਸਾਰਿਆਂ ਦਾ ਅੱਗਾ ਮਾਰੀ ਜਾਂਦੇ ਆ ਯਾਰ, ਤੂੰ ਛੱਡ ਪਰਾਂ ਯਾਰ।
ਯਾਰ? ਤੁਹਾਡਾ ਤਾਂ ਭਾਈਚਾਰਾ ਤਾਂ ਮਾਰਦਾ ਜਿਹੜਾ ਲੈਂਦੇ ਆ ਫਿਰ। ਹੁਣ ਦੇਂਗਾ ਦੋ ਹਜ਼ਾਰ ਠੇਕਾ ਵੱਧ?
ਲੈ ਲਈ ਦੋ ਹਜ਼ਾਰ ਲੈ ਲਈ ਜੇ ਤੇਰਾ ਢਿੱਡ ਫੜ ਦੂ ਵਾਜੂਗਾ ਤਾਂ।
ਮੈਂ ਤਾਂ ਲਊਂਗਾ, ਮੈਂ ਤੁਹਾਨੂੰ ਦੱਸਤਾ, ਗਾਂਹ ਨੂੰ ਨਾ ਬਾਹਰ ਰੱਖੀ ਫਿਰ।
ਗਾਂਹ ਨੂੰ ਤੈਨੂੰ ਮੈਂ ਕਰਾਉਂਗਾ, ਮੇਰੇ ਸੰਦ ਸੰਦੇੜੇ ਲੈ ਜੀ ਨਾਲ ਤੇਰੇ, ਮੈਂ ਸਾਰਾ ਕੁਝ ਬਚਾਉਂਗਾ, ਨਾਲੇ ਤੈਨੂੰ ਪਤਾ ਲੱਗ ਜੂਗਾ ਕਿੰਨੇ ਬਚਾਉਣਾ ਕਿੰਨੇ।
ਹਿੱਸੇ ਦੇ ਹਿੱਸੇ ਤੇ ਲ- ਮੈਂ ਤਾਂ ਦੇਊਂਗਾ। ਮੈਂ ਠੇਕੇ ਠੂਕੇ ਤੇ ਨਹੀਂ ਮੈਂ ਦੇਣੀ, ਤੈਨੂੰ ਪਹਿਲਾਂ ਦੱਸਤਾ ਮੈਂ।
ਐਤਕੀ ਥਾਂ ਥਾਂ ਤੇ ਅੱਗ ਲੱਗੀ ਹੈ ਨਾ, ਇਹ ਐਡਾ ਬੱਠਲ ਜਿੱਡਾ ਕਾਲਜਾ ਚਾਹੀਦਾ ਠੇਕੇ ਤੇ ਵਾਹਣ ਲੈਣ ਨੂੰ।
ਹਾਂ ਯਾਰ ਗਾ
ਉਹ ਹਬੋਰ ਵੀਹ ਕਿੱਲੇ ਮੱਚੀ, ਜਿਹਨੂੰ ਤੂੰ ਕਹਿਣਾ ਮੱਚ ਜੇ ਦੋ ਮਣ ਮੈਂ ਭੇਜੀਏ ਕਿੱਲੇ ਦੀ ਉਹਨੂੰ।
ਗੱਲ ਤਾਂ ਸਹੀ ਹੈ ਯਾਰ, ਇਹ ਵਾਹਵਾ ਨੁਕਸਾਨ ਹੋ ਗਿਆ ਯਾਰ ਐਤਕੀ ਯਾਰ।
ਹੋਰ ਆ ਮਾਨਸਾ ਵੰਨੀ ਗੜੇ ਮਾਰ ਕੇ ਲੈ ਪੱਕੀ ਤੇ ਬੌਂਕਰਾਂ ਨਾਲ ਇਕੱਠੀ ਕਰੀ ਜਾਂਦੇ ਆ, ਮਾਨਸਾ ਜਾ ਵੜਾ ਝਨੀਰ ਮਾਖਾ ਉੱਥੇ ਭਰਾਵਾ, ਇਹ ਥੋੜਾ ਸਿਸਟਮ ਹੁੰਦਾ ਤਾਂ ਤੁਹਾਡਾ।
ਯਾਰ ਗੱਲ ਤਾਂ ਤੇਰੀ ਸਹੀ ਹੈ ਯਾਰ। ਚੱਲ ਯਾਰ ਗੱਲ ਸੁਣ ਯਾਰ, ਮ- ਮੇਰੀ ਮੇਰੀ ਗੱਲ ਸੁਣ ਯਾਰ, ਚੱਲ ਮੈਂ ਗਲਤੀ ਮੰਨਦਾ, ਨਹੀਂ ਮੈਨੂੰ ਅਹਿਸਾਸ ਨਹੀਂ ਸੀਗਾ ਤੇ ਕੋਈ ਨਹੀਂ ਯਾਰ, ਮੈਂ ਨਾ ਹਜ਼ਾਰ ਘੱਟ ਲੈ ਲੂੰਗਾ, ਕੋਈ ਨਹੀਂ।
ਹੁਣ ਆ ਇੱਥੇ ਕਿਹੜੀ ਕੋਈ ਛੱਤ ਪਾਈ ਆ ਤੇ ਬਾ ਘੱਟ ਨਹੀਂ ਬਈ ਪੂਰੇ ਤੇ, ਪਰ ਤੂੰ ਕਹੇ ਵਾਹਣ ਰੱਖਣਾ ਮੈਨੂੰ ਸਾਲ ਪਹਿਲਾਂ ਦੱਸਦੀ ਬਾਈ ਬਣ ਕੇ, ਇਹ ਹੁਣ ਮੈਨੂੰ ਵਾਹਣ ਨਹੀਂ ਮਿਲਣਾ, ਜੇ ਤੂੰ ਪਹਿਲਾਂ ਆਉਂਦਾ ਮੈਂ ਵਾਹਣ ਹੋਰ ਪਾਸੇ ਲਾ ਲੈਂਦਾ।
ਕੋਈ ਨਹੀਂ, ਮੈਂ ਤੇਰਾ ਅੱਗਾ ਨਹੀਂ ਮਾਰਦਾ ਤੇ ਠੀਕ ਆ, ਚੱਲ ਅਗਲੀ ਯਾਰ ਫਿਰ ਵੇਖ ਲਾਂਗੇ।
ਆਈ ਜਾਂਦੇ ਕੋਈ ਨਹੀਂ, ਨਾ ਨਾ ਕੋਈ ਨਹੀਂ ਬਾਈ,
ਠੀਕ ਆ, ਚੱਲ ਮਾਰਿਆ ਮੈਂ ਗੇੜਾ।
ਠੀਕ ਹੈ।